COVID ਉੱਨੀ ਹੁਣ ਦੁਬਾਰਾ ਵਾਧਾ ਨਜ਼ਰ ਆ ਰਿਹਾ। ਕਰੋਨਾ ਵਾਇਰਸ ਦੇ ਵਿੱਚ ਦੁਬਾਰਾ ਇਜ਼ਾਫਾ ਵੇਖਣ ਨੂੰ ਮਿਲਣ ਲੱਗ ਗਿਆ ਔਰ ਹੁਣ ਇਹਨਾਂ ਦੇ ਨਾਲ ਪੀੜਤ ਲੋਕਾਂ ਦੀ ਗਿਣਤੀ ਵਿੱਚ ਵੀ ਇਜ਼ਾਫਾ ਹੋ ਰਿਹਾ। ਅਜੇ ਤੱਕ ਤਾਂ ਸਾਊਥ ਇੰਡੀਆ ਦੇ ਵਿੱਚ ਹੀ ਦਿਖਾਈ ਦੇ ਰਹੇ ਸੀ, ਕੇਰਲਾ ਤੇ ਤ੍ਰਿਵੇਂਦਰਮਪੁਰਮ ਦੇ ਨਾਲ ਸੰਬੰਧਿਤ ਜਿਹੜੇ ਮਰੀਜ਼ ਸੀ ਉਹੀ ਸਾਹਮਣੇ ਆ ਰਹੇ ਸਨ, ਪਰ ਹੁਣ ਕੇਂਦਰ ਸਰਕਾਰ ਨੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਕੇਂਦਰ ਸਰਕਾਰ ਨੇ ਸਾਰੇ ਸੂਬਿਆਂ ਦੇ ਵਾਸਤੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਔਰ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ R T P C R test ਦੀਆਂ ਰਿਪੋਰਟਸ ਜਿਹੜੀਆਂ ਪੋਜ਼ਿਟਿਵ ਨੇ ਉਹ ਫੌਰੀ ਤੌਰ ਦੇ ਉੱਤੇ ਭੇਜੀਆਂ ਜਾਣ ਔਰ ਨਾਲ ਦੀ ਨਾਲ ਸਾਰੇ ਸੂਬਿਆਂ ਦੇ ਅੰਦਰ ਕੋਵਿਡ ਦੇ ਨਾਲ ਸੰਬੰਧਿਤ R T P C R test ਜਿਹੜੇ ਹੋਣੇ ਆ ਉਹ ਵੀ ਯਕੀਨੀ ਬਣਾਏ ਜਾਣ। ਇਸ ਐਡਵਾਈਜ਼ਰੀ ਦੇ ਵਿੱਚ ਸਾਫ਼ ਤੌਰ ਦੇ ਉੱਤੇ ਇਕੱਲੇ-ਇਕੱਲੇ ਸੂਬੇ ਦੇ ਲਈ ਇਹ ਹੁਕਮ ਜਾਰੀ ਹੋ ਗਏ ਨੇ ਕਿ I L I ਅਤੇ S A R I ਦੇ ਸੰਬੰਧਿਤ ਜਿਹੜੀਆਂ ਰਿਪੋਰਟਸ ਨੇ ਉਹ ਫੌਰੀ ਤੌਰ ਦੇ ਉੱਤੇ ਜਿਹੜੀਆਂ ਪੋਜ਼ਿਟਿਵ ਨੇ ਉਹ ਕੇਂਦਰ ਸਰਕਾਰ ਦੇ ਕੋਲ ਭੇਜੀਆਂ ਜਾਣੀਆਂ ਚਾਹੀਦੀਆਂ ਨੇ, ਜਿਸ ਦੇ ਵਿੱਚ ਇਨਫਲੂਐਂਜ਼ਾ ਲਾਈਕ ਇਲਨੈਸ ਯਾਨੀ ਕਿ I L I ਅਤੇ ਸਵੀਅਰ ਐਕਿਊਟ ਰੈਸਪੀਰੇਟਰੀ ਇਲਨੈਸ ਯਾਨੀ ਕਿ S A R I ਦੀਆਂ ਰਿਪੋਰਟਸ ਸ਼ਾਮਿਲ ਨੇ। ਇਹਨਾਂ ਦੋਵੇਂ ਰਿਪੋਰਟਸ ਦੇ ਵਿੱਚ ਜਿਹੜੇ ਖਾਸ ਕਰਕੇ ਪੋਜ਼ਿਟਿਵ ਪੇਸ਼ੈਂਟਸ ਨੇ ਉਹਨਾਂ ਦੀਆਂ ਰਿਪੋਰਟਸ ਨੂੰ ਫੌਰੀ ਤੌਰ ਦੇ ਉੱਤੇ ਉੱਚ ਜਾਂਚ ਦੇ ਵਾਸਤੇ ਭੇਜਣ ਦੇ ਹੁਕਮ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਖਬਰਾਂ ਸਾਹਮਣੇ ਆ ਰਹੀਆਂ ਸੀ ਲੰਘੇ ਮਹੀਨੇ ਤੋਂ ਹੀ, ਉਹ ਕੇਰਲਾ ਦੇ ਨਾਲ ਸੰਬੰਧਿਤ ਸੀ। ਕੇਰਲਾ ਤੋਂ ਬਾਅਦ ਤ੍ਰਿਵੇਂਦਰਮਪੁਰਮ ਵੀ ਸਾਹਮਣੇ ਆਉਣ ਲੱਗ ਗਿਆ, ਪਰ ਹੁਣ ਕੇਂਦਰ ਸਰਕਾਰ ਨੇ ਇਸ ਉੱਤੇ ਫੌਰੀ ਤੌਰ ਦੇ ਉੱਤੇ ਐਕਸ਼ਨ ਲਿਆ ਔਰ ਇਸ ਦੇ ਉੱਤੇ ਹੁਣ ਇੱਕ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਸਰਦੀਆਂ ਦਾ ਸਮਾਂ ਹੈ ਔਰ ਦੁਬਾਰਾ ਕੋਵਿਡ ਦੇ ਵਿੱਚ ਸਪਾਈਕ ਨਜ਼ਰ ਆ ਰਹੀ ਹੈ, ਕੋਵਿਡ ਦੇ ਵਿੱਚ ਵਾਧਾ ਨਜ਼ਰ ਆ ਰਿਹਾ ਹੈ, ਕਰੋਨਾ ਵਾਇਰਸ ਦੇ ਵਿੱਚ ਵਾਧਾ ਵਾਧਾ ਦੱਸਿਆ ਜਾ ਰਿਹਾ ਹੈ। ਕੋਵਿਡ ਦੇ ਵਿੱਚ ਇਸ ਵਾਧੇ ਦੇ ਨਾਲ ਪੂਰਾ ਭਾਰਤ ਗ੍ਰਸਤ ਨਾ ਹੋਵੇ ਇਸ ਵਾਸਤੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਔਰ ਇਸ ਦੇ ਨਾਲ ਫੌਰੀ ਤੌਰ ਤੇ ਨਜਿੱਠਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਜੇ ਸਾਊਥ ਇੰਡੀਆ ਦੀ ਗੱਲ ਕਰੀਏ ਤਾਂ ਸਾਊਥ ਇੰਡੀਆ ਦੇ ਵਿੱਚ ਇਹ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਜਿਹੜੇ ਬਜ਼ੁਰਗ ਨੇ, ਜਿਹੜੇ ਸੱਠ ਸਾਲ ਤੋਂ ਜ਼ਿਆਦਾ ਉਮਰ ਦੇ ਲੋਕ ਨੇ, ਉਹ ਆਪਣੇ ਮੂੰਹ ਦੇ ਉੱਤੇ ਮਾਸਕ ਪਾ ਕੇ ਹੀ ਅੰਦਰ ਬਾਹਰ ਜਾਣ, ਨਾ ਕਿ ਬਿਨਾਂ ਮਾਸਕ ਪਾਏ ਉਹ ਇੱਧਰ ਉੱਧਰ ਫਿਰਨ। ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਹੱਥ ਪੈਰ ਧੋਣ ਦੀ ਪ੍ਰਕਿਰਿਆ ਉਸੇ ਤਰ੍ਹਾਂ ਬਰਕਰਾਰ ਤੇ ਸ਼ੁਰੂ ਕਰ ਦਿੱਤੀ ਜਾਵੇ ਜਿਸ ਤਰ੍ਹਾਂ ਪਹਿਲਾਂ ਕੀਤੀ ਗਈ ਸੀ। ਹੁਣ ਦੂਜੇ ਪਾਸੇ ਕੇਂਦਰ ਸਰਕਾਰ ਦੀ ਐਡਵਾਈਜ਼ਰੀ ਵੀ ਇਸ ਤਰ੍ਹਾਂ ਦੇ ਹੁਕਮ ਜਾਰੀ ਕਰ ਰਹੀ ਹੈ ਔਰ ਸਾਫ਼ ਤੌਰ ਦੇ ਉੱਤੇ ਕਹਿ ਰਹੀ ਹੈ ਕਿ R T P C R ਦੇ ਪੋਜ਼ਿਟਿਵ ਸੈਂਪਲਸ ਤੇ ਰਿਪੋਰਟਸ ਜਿਹੜੀਆਂ ਨੇ ਉਹ ਉੱਚ ਜਾਂਚ ਲਈ ਭੇਜੀਆਂ ਜਾਣ, ਜਦਕਿ I L I ਤੇ S A R I ਦੇ ਨਾਲ ਸੰਬੰਧਿਤ ਪੋਜ਼ਿਟਿਵ ਰਿਪੋਰਟਸ ਜਿਹੜੀਆਂ ਹੈਗੀਆਂ ਨੇ ਉਹ ਵੀ ਉੱਚ ਜਾਂਚ ਦੇ ਵਾਸਤੇ ਫੌਰੀ ਤੌਰ ਦੇ ਉੱਤੇ ਭੇਜੀਆਂ ਜਾਣ। ਇਸ ਉੱਤੇ ਸਾਰੇ ਸੂਬੇ ਦੀਆਂ ਸਰਕਾਰਾਂ ਨੂੰ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ, ਸੂਬੇ ਦੇ ਸਿਹਤ ਵਿਭਾਗਾਂ ਨੂੰ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਵਿਡ ਦੇ ਕਾਰਨ ਜ਼ਿਆਦਾ ਤਕਲੀਫ ਨਾ ਹੋਵੇ, ਇਸ ਨੂੰ ਫੌਰੀ ਤੌਰ ਤੇ ਨਜਿੱਠਣ ਦੇ ਵਾਸਤੇ ਇਹ ਐਡਵਾਈਜ਼ਰੀ ਜਿਹੜੀ ਉਹ ਜਾਰੀ ਕੀਤੀ ਗਈ ਹੈ।
Subscribe to One India channel and never miss an update.